ਅਲੱਗ-ਅਲੱਗ ਮੌਸਮ ਵਿੱਚ ਅਲੱਗ-ਅਲੱਗ ਤਰੀਕੇ ਦੇ ਹਰ ਘਰ ਵਿੱਚ ਅਚਾਰ ਪਾਇਆ ਜਾਂਦਾ ਹੈ। ਸੋ ਸਰਦੀਆਂ ਦੇ ਮੌਸਮ ਵਿੱਚ ਬਣਨ ਵਾਲਾ ਸਪੈਸ਼ਲ ਗਾਜਰ, ਗੋਭੀ ਔਰ ਸ਼ਲਗਮ ਦੀ ਅਚਾਰ ਦੀ ਰੈਸਿਪੀ ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਇਹਨੂੰ ਸਪੈਸ਼ਲ ਸਾਡੇ ਪਾਪਾ ਜੀ ਬਣਾ ਕੇ ਰੈਡੀ ਕਰਨਗੇ। ਬਹੁਤ ਹੀ ਘੱਟ ਤੇਲ ਵਿੱਚ ਇਹ ਬਣ ਕੇ ਰੈਡੀ ਹੁੰਦਾ ਹੈ ਔਰ ਬਹੁਤ ਹੀ ਘੱਟ ਮਸਾਲੇ ਇਹਦੇ ਵਿੱਚ ਯੂਜ਼ ਕੀਤੇ ਜਾਂਦੇ ਨੇ। ਘੱਟ ਤੋਂ ਘੱਟ ਸਮੇਂ ਵਿੱਚ ਇਹ ਬਣ ਕੇ ਰੈਡੀ ਹੋ ਜਾਂਦਾ ਹੈ ਗਾਈਜ਼, ਔਰ ਇਹ ਵਾਲਾ ਅਚਾਰ ਸਾਲੋਂ ਸਾਲ ਤੱਕ ਖਰਾਬ ਨਹੀਂ ਹੁੰਦਾ। ਮੈਂ ਬਹੁਤ ਜਣਿਆਂ ਨੂੰ ਕਹਿੰਦੇ ਸੁਣਿਆ ਹੈ ਕਿ ਅਸੀਂ ਘਰ ਅਚਾਰ ਪਾਉਂਦੇ ਹਾਂ ਤੇ ਸਾਡਾ ਅਚਾਰ ਖਰਾਬ ਹੋ ਜਾਂਦਾ ਹੈ, ਉੱਲੀ ਲੱਗ ਜਾਂਦੀ ਹੈ। ਤੁਸੀਂ ਸਾਡੇ ਪਾਪਾ ਜੀ ਦੇ ਇਸ ਤਰੀਕੇ ਦੇ ਨਾਲ ਅਚਾਰ ਬਣਾਓਗੇ, ਤੁਹਾਡਾ ਅਚਾਰ ਕਦੀ ਵੀ ਖਰਾਬ ਨਹੀਂ ਹੋਏਗਾ ਔਰ ਬਹੁਤ ਜ਼ਿਆਦਾ ਚਟਪਟਾ ਔਰ ਟੇਸਟੀ ਬਣ ਕੇ ਰੈਡੀ ਹੋਏਗਾ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੋਭੀ ਨੂੰ ਚੰਗੇ ਤਰੀਕੇ ਵਾਸ਼ ਕਰਕੇ ਔਰ ਉਹਨੂੰ ਚੌਪ ਕਰ ਲਿਆ ਹੈ। ਹੁਣ ਇੱਥੇ ਅਸੀਂ ਸ਼ਲਗਮ ਨੂੰ ਛਿੱਲ ਰਹੇ ਹਾਂ। ਉਹਨੂੰ ਛਿੱਲ ਕੇ ਚੰਗੇ ਤਰੀਕੇ ਤੇ ਉਹਨੂੰ ਚੌਪ ਕਰਾਂਗੇ। ਇਹਨੂੰ ਤੁਸੀਂ ਕਿਸੇ ਵੀ ਸ਼ੇਪ ਵਿੱਚ ਚੌਪ ਕਰ ਸਕਦੇ ਹੋ, ਇਸ ਤਰੀਕੇ ਚੌਰਸ ਜਾਂ ਫਿਰ ਥੋੜੇ ਛੋਟੇ ਸ਼ੇਪ ਵਿੱਚ ਵੀ ਚੌਪ ਕਰ ਸਕਦੇ ਹੋ। ਜਿੱਦਾਂ ਤੁਹਾਨੂੰ ਖਾਣਾ ਅੱਛਾ ਲੱਗਦਾ ਹੈ, ਉੱਦਾਂ ਤੁਸੀਂ ਉਹਨੂੰ ਚੌਪ ਕਰ ਸਕਦੇ ਹੋ। ਹੁਣ ਅਸੀਂ ਗਾਜਰਾਂ ਨੂੰ ਵੀ ਚੰਗੇ ਤਰੀਕੇ ਛਿੱਲ ਕੇ ਤੇ ਪਤਲਾ ਔਰ ਲੰਬਾ ਚੌਪ ਕਰ ਲਾਂਗੇ। ਗਾਇਜ਼, ਇਹ ਵਾਲਾ ਅਚਾਰ ਪਾਣਾ ਬਹੁਤ ਹੀ ਜ਼ਿਆਦਾ ਆਸਾਨ ਹੈ, ਬਹੁਤ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ ਇਹਨੂੰ ਬਣਾਉਣ ਵਿੱਚ ਔਰ ਬਹੁਤ ਹੀ ਘੱਟ ਟਾਈਮ 'ਚ ਵੀ ਇਹ ਬਣ ਕੇ ਰੈਡੀ ਹੋ ਜਾਂਦਾ ਹੈ ਔਰ ਖਾਣ 'ਚ ਵੀ ਬਹੁਤ ਟੇਸਟੀ ਲੱਗਦਾ ਹੈ। ਅਗਰ ਘਰ ਕਦੀ ਕੋਈ ਸਬਜ਼ੀ ਵਗੈਰਾ ਨਾ ਹੋਵੇ, ਉਦੋਂ ਤੁਸੀਂ ਇਹਦੇ ਨਾਲ ਪਰੌਂਠੀ ਜਾਂ ਫਿਰ ਫੁਲਕਾ, ਜੋ ਤੁਹਾਡਾ ਦਿਲ ਕਰੇ, ਉਹਨੂੰ ਖਾ ਸਕਦੇ ਹੋ। ਸੋ ਇੱਥੇ ਅਸੀਂ ਤਿੰਨੋਂ ਚੀਜ਼ਾਂ ਨੂੰ ਚੰਗੇ ਤਰੀਕੇ ਚੌਪ ਕਰ ਲਿਆ। ਹੁਣ ਅਸੀਂ ਪਰਾਤ ਵਿੱਚ ਪਾਣੀ ਐਡ ਕੀਤਾ ਹੈ ਤੇ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਵਾਸ਼ ਕਰਾਂਗੇ। ਬਿਲਕੁਲ ਵਧੀਆ ਤਰੀਕੇ ਜਦੋਂ ਇਹ ਵਾਸ਼ ਹੋ ਜਾਣਗੀਆਂ, ਉਸ ਤੋਂ ਬਾਅਦ ਇਹਨੂੰ ਅਸੀਂ ਧੁੱਪ ਵਿੱਚ ਸੁੱਕਣ ਲਈ ਰੱਖਾਂਗੇ। ਸਰਦੀਆਂ ਦੇ ਮੌਸਮ ਵਿੱਚ ਤਾਂ ਗਾਜਰ, ਗੋਭੀ ਔਰ ਸ਼ਲਗਮ ਬੜੇ ਹੀ ਆਰਾਮ ਨਾਲ ਮਾਰਕੀਟ ਵਿੱਚ ਮਿਲ ਜਾਂਦੇ ਨੇ। ਸੋ ਗਾਈਜ਼, ਇਹਨਾਂ ਨੂੰ ਜਦੋਂ ਅਸੀਂ ਵਾਸ਼ ਕਰਨਾ ਹੈ, 3-4 ਵਾਰੀ ਪਾਣੀ ਬਦਲ ਕੇ ਚੰਗੇ ਤਰੀਕੇ ਵਾਸ਼ ਕਰਨਾ ਹੈ ਤਾਂ ਕਿ ਇਹਦੇ ਵਿੱਚੋਂ ਗੰਦਗੀ ਸਾਰੀ ਬਾਹਰ ਨਿਕਲ ਜੇ। ਔਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਵੀ ਅਸੀਂ ਗਾਜਰ, ਗੋਭੀ ਔਰ ਸ਼ਲਗਮ ਨੂੰ ਵਾਸ਼ ਕਰਨਾ ਹੈ, ਇਹਨੂੰ ਅਸੀਂ ਹਲਕੇ ਗੁਨਗੁਨੇ ਪਾਣੀ ਵਿੱਚ ਵਾਸ਼ ਕਰਨਾ ਹੈ, ਠੰਡੇ ਪਾਣੀ ਵਿੱਚ ਨਹੀਂ ਵਾਸ਼ ਕਰਨਾ। ਔਰ ਉਸ ਤੋਂ ਬਾਅਦ ਅਸੀਂ ਇਹਨੂੰ 1 ਘੰਟੇ ਲਈ ਧੁੱਪ ਵਿੱਚ ਸੁੱਕਣ ਲਈ ਰੱਖ ਦੇਣਾ ਹੈ। ਸਿਰਫ 1 ਘੰਟੇ ਹੀ ਸੁਕਾਉਣਾ ਹੈ ਤਾਂ ਕਿ ਇਹਦਾ ਪਾਣੀ ਚੰਗੇ ਤਰੀਕੇ ਸੁੱਕ ਜੇ। ਜ਼ਿਆਦਾ ਦੇਰ ਨਹੀਂ ਰੱਖਣਾ। ਅਗਰ ਜ਼ਿਆਦਾ ਦੇਰ ਰੱਖ ਦਾਂਗੇ ਤੇ ਫਿਰ ਤਿੰਨੋਂ ਚੀਜ਼ਾਂ ਜ਼ਿਆਦਾ ਸ਼ਲਿੰਗ ਹੋ ਜਾਂਦੀਆਂ ਨੇ, ਫਿਰ ਅਚਾਰ ਖਾਣ 'ਚ ਅੱਛਾ ਵੀ ਨਹੀਂ ਲੱਗਦਾ ਔਰ ਦੇਖਣ 'ਚ ਵੀ ਅੱਛਾ ਨਹੀਂ ਲੱਗਦਾ। ਸੋ ਇਹਨੂੰ ਅਸੀਂ ਸਿਰਫ 1 ਘੰਟੇ ਲਈ ਹੀ ਸੁਕਾਉਣਾ ਹੈ। ਸੋ ਇੱਥੇ ਅਸੀਂ ਵਾਸ਼ ਕਰ ਲਿਆ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਤੁਸੀਂ ਕਿਸੇ ਵੀ ਚਾਦਰ ਤੇ ਵੀ ਫੈਲਾ ਕੇ ਕਰ ਸਕਦੇ ਹੋ ਜਾਂ ਫਿਰ ਮੰਜੀ ਤੇ ਵੀ ਰੱਖ ਕੇ ਇਹਨੂੰ ਸੁਕਾ ਸਕਦੇ ਹੋ। ਜਿੰਨੀ ਦੇਰ ਤੱਕ ਸਾਡਾ ਅਚਾਰ ਸੁੱਕ ਰਿਹਾ, ਉਨੀ ਦੇਰ ਤੱਕ ਅਸੀਂ ਸੁੱਕੇ ਮਸਾਲੇ ਭੁੰਨ ਕੇ ਮਸਾਲਾ ਰੈਡੀ ਕਰ ਲੈਂਦੇ ਆ। ਅਸੀਂ 3 ਕਿਲੋ ਅਚਾਰ ਬਣਾ ਰਹੇ ਹਾਂ, ਉਹਦੇ ਲਈ ਅਸੀਂ 100 ਗ੍ਰਾਮ ਸੁੱਕਾ ਧਨੀਆ ਉਹਨੂੰ ਰੋਸਟ ਕਰ ਲਿਆ। ਉਸ ਤੋਂ ਬਾਅਦ ਅਸੀਂ 50 ਗ੍ਰਾਮ ਕਾਲੀ ਮਿਰਚੀ, ਸਾਬਤ ਕਾਲੀ ਮਿਰਚੀ, ਇਹਨੂੰ ਵੀ ਰੋਸਟ ਕਰਾਂਗੇ ਔਰ ਇੱਕ ਪਲੇਟ 'ਚ ਟ੍ਰਾਂਸਫਰ ਕਰ ਲਾਂਗੇ। ਹੁਣ ਅਸੀਂ ਰਾਈ ਨੂੰ ਰੋਸਟ ਕਰਾਂਗੇ। ਰਾਈ ਵੀ ਅਸੀਂ 50 ਗ੍ਰਾਮ ਯੂਜ਼ ਕੀਤੀ ਆ। ਹਲਕਾ ਹਲਕਾ 2-2 ਮਿੰਟ ਹੀ ਅਸੀਂ ਇਹਨਾਂ ਨੂੰ ਰੋਸਟ ਕਰਨਾ ਹੈ, ਬਹੁਤ ਜ਼ਿਆਦਾ ਨਹੀਂ ਕਰਨਾ। ਔਰ ਇੱਥੇ ਅਸੀਂ ਹੁਣ ਸੁੱਕੀਆਂ ਲਾਲ ਮਿਰਚਾਂ, ਉਹਨਾਂ ਨੂੰ ਹਲਕਾ ਹਲਕਾ ਭੁੰਨਾਂਗੇ। ਇੱਥੇ ਅਸੀਂ 10-12 ਸੁੱਕੀਆਂ ਲਾਲ ਮਿਰਚਾਂ ਯੂਜ਼ ਕਰ ਰਹੇ ਹਾਂ। ਅਸੀਂ ਸਾਰਾ ਮਸਾਲਾ 3 ਕਿਲੋ ਅਚਾਰ ਦੇ ਹਿਸਾਬ ਨਾਲ ਬਣਾ ਰਹੇ ਹਾਂ। ਅਗਰ ਤੁਸੀਂ ਵੱਧ ਬਣਾ ਰਹੇ ਹੋ, ਫਿਰ ਤੁਸੀਂ ਮਸਾਲੇ ਦੀ ਕੁਆਂਟੀਟੀ ਵਧਾ ਸਕਦੇ ਹੋ। ਵੈਸੇ ਤਾਂ ਮਸਾਲਾ ਬਣਿਆ ਬਣਾਇਆ ਵੀ ਬਾਜ਼ਾਰੋਂ ਮਿਲਦਾ ਹੈ, ਲੇਕਿਨ ਜੋ ਘਰ ਮਸਾਲਾ ਬਣਾ ਕੇ ਤਿਆਰ ਕੀਤਾ ਜਾਂਦਾ ਹੈ, ਉਹਦਾ ਸਵਾਦ ਹੀ ਵੱਖਰਾ ਹੁੰਦਾ ਹੈ। ਹੁਣ ਅਸੀਂ ਕੜਾਹੀ ਵਿੱਚ 3 ਕੜਛੀਆਂ ਸਰ੍ਹੋਂ ਦਾ ਤੇਲ ਐਡ ਕਰਾਂਗੇ ਔਰ ਉਹਨੂੰ ਚੰਗੇ ਤਰੀਕੇ ਗਰਮ ਕਰਾਂਗੇ। ਜਿਹੜੇ ਅਸੀਂ ਮਸਾਲੇ ਰੋਸਟ ਕਰਕੇ ਰੱਖੇ ਨੇ, ਉਹਨਾਂ ਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਕੇ ਤੇ ਪੀਸ ਲਾਂਗੇ। ਸਭ ਤੋਂ ਪਹਿਲਾਂ ਅਸੀਂ ਸੁੱਕਾ ਧਨੀਆ ਐਡ ਕੀਤਾ ਹੈ, ਉਸ ਤੋਂ ਬਾਅਦ ਅਸੀਂ ਕਾਲੀ ਮਿਰਚੀ ਐਡ ਕੀਤੀ ਹੈ। ਹੁਣ ਅਸੀਂ ਇਹਦੇ ਵਿੱਚ ਰਾਈ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਅਸੀਂ ਰੋਸਟ ਕੀਤੀਆਂ ਨੇ, ਉਹਨਾਂ ਨੂੰ ਅਸੀਂ ਵੱਖਰਾ ਪੀਸਣਾ ਹੈ। ਬਾਕੀ ਸਾਰੇ ਮਸਾਲੇ ਅਸੀਂ ਇਕੱਠੇ ਪੀਸ ਲਏ ਨੇ। ਹੁਣ ਅਸੀਂ ਮਿਕਸੀ ਜਾਰ ਵਿੱਚ ਐਡ ਕਰਾਂਗੇ 200 ਗ੍ਰਾਮ ਲਸਣ ਔਰ 200 ਗ੍ਰਾਮ ਅਦਰਕ। ਇਹਨੂੰ ਅਸੀਂ ਦਰਦਰਾ ਪੀਸ ਲਾਂਗੇ। ਤੁਸੀਂ ਚਾਹੋ ਤੇ ਦਰਦਰਾ ਕੁੱਟ ਵੀ ਸਕਦੇ ਹੋ ਜਾਂ ਫਿਰ ਮਿਕਸੀ ਜਾਰ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ। ਸੋ ਇੱਥੇ ਅਸੀਂ ਅਦਰਕ ਲਸਣ ਨੂੰ ਵੀ ਚੰਗੇ ਤਰੀਕੇ ਗ੍ਰਾਈਂਡ ਕਰ ਲਿਆ। ਇੱਥੇ ਸਾਡਾ ਤੇਲ ਬਿਲਕੁਲ ਵਧੀਆ ਤਰੀਕੇ ਗਰਮ ਹੋ ਚੁੱਕਿਆ ਹੈ। ਹੁਣ ਜਿਹੜਾ ਅਸੀਂ ਅਦਰਕ ਲਸਣ ਪੀਸਿਆ, ਉਹਨੂੰ ਇਹਦੇ ਵਿੱਚ ਐਡ ਕਰਾਂਗੇ ਤੇ ਇਹਦਾ ਕੱਚਾਪਨ ਦੂਰ ਕਰਾਂਗੇ, ਚੰਗੀ ਤਰੀਕੇ ਪਕਾਵਾਂਗੇ। ਜਦੋਂ ਵੀ ਅਸੀਂ ਅਚਾਰ ਬਣਾਉਂਦੇ ਹਾਂ, ਤੇਲ ਨੂੰ ਅਗਰ ਚੰਗੇ ਤਰੀਕੇ ਗਰਮ ਕਰਕੇ ਫਿਰ ਅਚਾਰ ਵਿੱਚ ਪਾਈਏ ਨਾ, ਫਿਰ ਕਦੀ ਵੀ ਸਾਡੇ ਅਚਾਰ ਖਾਣ ਦੇ ਨਾਲ ਗਲੇ ਨਹੀਂ ਖਰਾਬ ਹੋਣਗੇ। ਸੋ ਇੱਥੇ ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਡੇਗੀ ਮਿਰਚ ਐਡ ਕਰਤੀ ਹੈ ਤੇ ਇਹਨੂੰ ਚੰਗੇ ਤਰੀਕੇ ਮਿਕਸ ਕਰਾਂਗੇ। ਹੁਣ ਜਿਹੜੇ ਅਸੀਂ ਸਾਬਤ ਮਸਾਲੇ ਭੁੰਨ ਕੇ ਤੇ ਪੀਸ ਕੇ ਬਣਾ ਕੇ ਰੈਡੀ ਕੀਤੇ ਨੇ, ਉਹ ਮਸਾਲੇ ਇਹਦੇ ਵਿੱਚ ਐਡ ਕਰਾਂਗੇ। ਇੱਥੇ ਅਸੀਂ ਸਾਰਾ ਮਸਾਲਾ ਇਹਦੇ ਵਿੱਚ ਐਡ ਕਰ ਦਾਂਗੇ। ਜਦੋਂ ਅਸੀਂ ਇਹਨੂੰ ਐਡ ਕਰ ਦਾਂਗੇ, ਇਹਨੂੰ 2 ਮਿੰਟ ਤੱਕ ਅਸੀਂ ਕੜਛੀ ਦੇ ਨਾਲ ਕੰਟੀਨਿਊਸਲੀ ਚਲਾਵਾਂਗੇ ਔਰ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਗਾਜਰ, ਗੋਭੀ ਔਰ ਸ਼ਲਗਮ ਇਹਦੇ ਵਿੱਚ ਐਡ ਕਰਾਂਗੇ। 1 ਘੰਟਾ ਹੋ ਗਿਆ ਸੀ ਇਹਨੂੰ ਧੁੱਪ ਵਿੱਚ ਰੱਖੇ ਹੋਏ ਔਰ ਉਹਦਾ ਪਾਣੀ ਵੀ ਬਿਲਕੁਲ ਵਧੀਆ ਤਰੀਕੇ ਸੁੱਕ ਗਿਆ ਹੈ। ਹੁਣ ਸਾਰੇ ਮਸਾਲੇ ਵਿੱਚ ਅਸੀਂ ਤਿੰਨੋਂ ਚੀਜ਼ਾਂ ਨੂੰ ਮਿਕਸ ਕਰਾਂਗੇ। ਕੜਾਈ ਨੂੰ ਅਸੀਂ ਉਨੀ ਦੇਰ ਤੱਕ ਹੀ ਚੁੱਲ੍ਹੇ ਉੱਤੇ ਰੱਖਣਾ ਹੈ ਜਿੰਨੀ ਦੇਰ ਤੱਕ ਮਸਾਲਾ ਚੰਗੇ ਤਰੀਕੇ ਤਿੰਨੋਂ ਚੀਜ਼ਾਂ ਵਿੱਚ ਮਿਕਸ ਨਹੀਂ ਹੋ ਜਾਂਦਾ। ਜਦੋਂ ਮਿਕਸ ਹੋ ਜਾਏਗਾ, ਉਸੇ ਵੇਲੇ ਅਸੀਂ ਥੱਲੇ ਉਤਾਰ ਦੇਣੀ ਹੈ ਕੜਾਈ। ਜ਼ਿਆਦਾ ਦੇਰ ਤੱਕ ਇਹਨੂੰ ਨਹੀਂ ਰੱਖਣਾ ਉੱਪਰ, ਕਿਉਂਕਿ ਫਿਰ ਜ਼ਿਆਦਾ ਦੇਰ ਤੱਕ ਰੱਖਾਂਗੇ ਤੇ ਫਿਰ ਇਹ ਪੱਕਣਾ ਸ਼ੁਰੂ ਹੋ ਜਾਏਗਾ। ਇਹ ਵਾਲਾ ਅਚਾਰ ਹਲਕਾ ਕੱਚਾ ਹੀ ਚੰਗਾ ਲੱਗਦਾ ਹੈ। ਸੋ ਇੱਥੇ ਹੁਣ ਅਸੀਂ ਉਹ ਕੜਾਈ ਉਤਾਰਤੀ ਹੈ ਤੇ ਦੂਸਰੀ ਕੜਾਈ ਵਿੱਚ 2 ਕੜਛੀ ਸਿਰਕਾ ਐਡ ਕੀਤਾ ਹੈ ਤੇ ਉਹਦੇ ਵਿੱਚ ਹੁਣ ਅਸੀਂ ਗੁੜ ਐਡ ਕਰ ਰਹੇ ਹਾਂ। ਇੱਥੇ ਅਸੀਂ 1 ਕਟੋਰੀ ਗੁੜ ਐਡ ਕੀਤਾ ਹੈ, ਉਹਨੂੰ ਚੰਗੇ ਤਰੀਕੇ ਕੁੱਟ ਕੇ ਤੇ ਉਸ ਤੋਂ ਬਾਅਦ ਐਡ ਕੀਤਾ ਹੈ। ਹੁਣ ਇਹਨੂੰ ਅਸੀਂ 3-4 ਮਿੰਟ ਤੱਕ ਸਿਰਕੇ ਵਿੱਚ ਮੈਲਟ ਕਰਾਂਗੇ ਤੇ ਨਾਲ ਅਸੀਂ ਇਹਦੇ ਵਿੱਚ 2 ਟੇਬਲ ਸਪੂਨ ਨਮਕ ਐਡ ਕੀਤਾ ਹੈ। ਨਮਕ ਨੂੰ ਵੀ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ ਸਿਰਕੇ। ਸੋ ਇੱਥੇ ਸਾਡੀ ਚਾਸ਼ਨੀ ਬਣ ਕੇ ਰੈਡੀ ਹੋ ਗਈ ਹੈ। ਜਦੋਂ ਇਹ ਬਿਲਕੁਲ ਚੰਗੇ ਤਰੀਕੇ ਠੰਡੀ ਹੋ ਜਾਏਗੀ ਔਰ ਸਾਡਾ ਅਚਾਰ ਵੀ ਬਿਲਕੁਲ ਚੰਗੇ ਤਰੀਕੇ ਠੰਡਾ ਹੋਏਗਾ, ਉਦੋਂ ਅਸੀਂ ਇਹਨੂੰ ਇਹਦੇ ਵਿੱਚ ਐਡ ਕਰਨਾ ਹੈ ਔਰ ਚੰਗੇ ਤਰੀਕੇ ਮਿਕਸ ਕਰਨਾ ਹੈ। ਅਗਰ ਅਸੀਂ ਇਹਨੂੰ ਗਰਮ-ਗਰਮ ਅਚਾਰ ਵਿੱਚ ਐਡ ਕਰਾਂਗੇ ਨਾ, ਫਿਰ ਅਚਾਰ ਸਾਡਾ ਪਾਣੀ ਛੱਡ ਦੇਗਾ ਤੇ ਅਚਾਰ ਖਰਾਬ ਹੋ ਜਾਂਦਾ ਹੈ। ਇਸ ਲਈ ਇਸ ਗੱਲ ਦਾ ਬਿਲਕੁਲ ਧਿਆਨ ਰੱਖਣਾ ਹੈ ਕਿ ਦੋਨੋਂ ਚੀਜ਼ਾਂ ਬਿਲਕੁਲ ਠੰਡੀਆਂ ਹੋਣੀਆਂ ਚਾਹੀਦੀਆਂ ਨੇ, ਫਿਰ ਅਸੀਂ ਮਿਕਸ ਕਰਨੀਆਂ ਨੇ। ਸੋ ਇੱਥੇ ਅਸੀਂ ਚਾਸ਼ਨੀ ਮਿਕਸ ਕਰਤੀ ਹੈ, ਇਹਦੇ ਵਿੱਚ ਇਹਨੂੰ ਚੰਗੇ ਤਰੀਕੇ ਮਿਲਾ ਦਿੰਨੇ ਆ ਅਚਾਰ ਨੂੰ। ਸੋ ਇੱਥੇ ਸਾਡਾ ਪਰਫੈਕਟ ਤਰੀਕੇ ਦੇ ਨਾਲ ਗੋਭੀ, ਗਾਜਰ ਤੇ ਸ਼ਲਗਮ ਦਾ ਅਚਾਰ ਬਣ ਕੇ ਰੈਡੀ ਹੋ ਗਿਆ ਹੈ। ਗਾਇਜ਼, ਵੈਸੇ ਤਾਂ ਤੁਸੀਂ ਇਹਨੂੰ ਇਦਾਂ ਵੀ ਖਾ ਸਕਦੇ ਹੋ, ਅਗਰ ਤੁਸੀਂ ਚਾਹੋ ਤੇ ਇਹਨੂੰ ਇੱਕ ਦਿਨ ਦੀ ਧੁੱਪ ਲਗਵਾ ਕੇ ਉਸ ਤੋਂ ਬਾਅਦ ਵੀ ਖਾ ਸਕਦੇ ਹੋ। ਸੋ ਤੁਸੀਂ ਸਾਡੇ ਪਾਪਾ ਜੀ ਦੀ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ ਇਹ ਅਚਾਰ ਔਰ ਕਦੀ ਵੀ ਅਚਾਰ ਖਰਾਬ ਨਹੀਂ ਹੋਏਗਾ। ਜਿਹਨੂੰ ਮੁਸ਼ਕਿਲ ਲੱਗਦਾ ਹੈ ਨਾ ਅਚਾਰ ਬਣਾਉਣਾ, ਇਸ ਤਰੀਕੇ ਬਣਾਓ, ਬਹੁਤ ਹੀ ਆਸਾਨੀ ਨਾਲ ਬਣ ਕੇ ਰੈਡੀ ਹੋ ਜਾਏਗਾ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।